ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ BJP ਕੀ ਸਟ੍ਰੈਟਜੀ ਬਣਾ ਰਹੀ ਹੈ, ਉੱਥੇ ਹੀ ਇੱਕ ਪਾਸੇ ਅਕਾਲੀ ਦਲ ਤੋਂ ਸਿਕੰਦਰ ਸਿੰਘ ਮਲੂਕਾ ਦੇ ਪੁੱਤ ਔਰ ਨੂੰਹ ਜਿਹੜੇ ਨੇ BJP 'ਚ ਸ਼ਾਮਲ ਹੋਏ ਨੇ ਔਰ ਉਸ ਤੋਂ ਬਾਅਦ BJP ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ ਸਾਰਾ ਕੁਝ? ਕਿਉਂਕਿ ਕਿਸਾਨ ਵਿਰੋਧ ਕਰ ਰਹੇ ਨੇ, ਲੇਕਿਨ BJP ਆਪਣਾ ਪ੍ਰਚਾਰ ਜਿਹੜਾ ਲਗਾਤਾਰ ਕਰ ਰਹੀ ਹੈ।
BJP ਦਾ ਜਿਹੜਾ ਏਜੰਡਾ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਸ ਦੇਸ਼ ਦੇ ਵਿੱਚ ਆਪਣੀ ਸਥਾਪਿਤ ਕਰਨੀ ਸਰਕਾਰ, ਜਿਵੇਂ ਪਹਿਲਾਂ ਬਹੁਤ ਵਧੀਆ 10 ਸਾਲ ਦੀ ਕਾਰਗੁਜ਼ਾਰੀ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਇਸ ਦੇਸ਼ ਨੂੰ ਵਿਕਸਿਤ ਭਾਰਤ ਬਣਾਉਣਾ, ਮਜ਼ਬੂਤ ਬਣਾਉਣਾ ਔਰ ਪਾਲਿਸੀਸ ਹੋਰ ਲਾਗੂ ਕਰਨੀਆਂ, ਸਾਰੇ ਵਰਗਾਂ ਦਾ ਕਲਿਆਣ, ਜਨ ਕਲਿਆਣ ਦੀਆਂ ਸਕੀਮਸ ਜਿਹੜੀਆਂ ਉਹਨਾਂ ਨੂੰ ਲਾਗੂ ਕਰਨਾ, ਡਿਵੈਲਪਮੈਂਟ ਕਰਨੀ, ਸਰਬਪੱਖੀ ਵਿਕਾਸ ਕਰਨਾ, ਇਹੋ ਜਿਹੇ ਮੁੱਦੇ ਲੈ ਕੇ ਜਿਹਨੂੰ ਲੋਕ ਪਸੰਦ ਕਰਦੇ ਆ। ਇੰਟਰਨੈਸ਼ਨਲ ਲੈਵਲ 'ਤੇ ਵੀ ਪੂਰਾ ਆਪਣਾ ਕੰਟਰੀ ਦਾ ਨਾਂ ਬਣਿਆ ਇੰਡੀਆ ਦਾ। ਸੋ ਲੋਕਾਂ ਨੇ ਸੋਚ ਲਿਆ ਕਿ ਜੇ ਸਹੀ ਦੇਖਣੀ ਆ ਬਾਕੀ ਸਟੇਟਸ ਦੀ ਵੀ ਜਿਹਦੇ 'ਚ ਡਿਵੈਲਪਮੈਂਟ ਹੋ ਸਕਦੀ ਹੈ ਜਾਂ ਪੂਰੀ ਓਵਰਆਲ ਇੰਡੀਆ ਦੀ, ਤਾਂ ਉਹ ਸਾਨੂੰ ਮੋਦੀ ਜੀ ਦੇ ਹੱਥ ਹੀ ਮਜ਼ਬੂਤ ਕਰਨੇ ਚਾਹੀਦੇ ਆ। ਉਹਦੇ 'ਚ ਹੀ ਦੇਸ਼ ਜਿਹੜਾ ਸੁਰੱਖਿਅਤ ਵੀ ਆ ਅਤੇ ਮਜ਼ਬੂਤ ਵੀ ਆ ਔਰ ਪ੍ਰਗਤੀ ਵੱਲ ਵੀ ਜਾਏਗਾ।
ਲੰਮਾ ਸਮਾਂ ਗੁਰਪ੍ਰੀਤ ਜੀ ਤੁਸੀਂ ਵੀ ਅਕਾਲੀ ਦਲ 'ਚ ਰਹੇ ਹੋ ਔਰ ਉਹ ਬਾਅਦ ਦੇ ਵਿੱਚ ਇਹ ਵੀ ਨਿਕਲ ਕੇ ਆਉਂਦਾ ਸੀ ਵੀ ਉਹਨਾਂ ਦਾ ਕਹਿਣਾ ਵੀ ਜੇਕਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਆ ਉਹ BJP ਦੇ ਨਾਲ ਗੱਠਜੋੜ ਨਹੀਂ ਕਰਦੀ ਤਾਂ BJP ਮਜ਼ਬੂਤ ਨਹੀਂ ਹੋ ਸਕਦੀ। ਤਾਂ ਤੁਸੀਂ ਬਾਅਦ ਦੇ ਵਿੱਚ BJP 'ਚ ਹੁਣ ਸ਼ਾਮਲ ਹੋਏ ਹੋ, ਤਾਂ ਕਿੱਦਾਂ ਦਾ ਅਹਿਸਾਸ ਰਿਹਾ ਦੋਨਾਂ ਦੇ ਵਿੱਚ? BJP ਕਿਸ ਗੱਲੋਂ ਵਧੀਆ ਲੱਗਦੀ ਹੈ ਔਰ ਅਕਾਲੀ ਦਲ ਨੂੰ ਕਿਸ ਗੱਲੋਂ ਛੱਡਿਆ?
ਜੇ ਸ਼੍ਰੋਮਣੀ ਅਕਾਲੀ ਦਲ ਤੇ BJP ਦਾ ਗੱਠਜੋੜ ਹੁੰਦਾ ਇੱਥੇ, ਤਾਂ ਫਿਰ ਬਾਕੀ ਸਾਰੀਆਂ ਪਾਰਟੀਆਂ ਦਾ ਸਫਾਇਆ ਹੋ ਜਾਣਾ ਸੀ। BJP ਬਹੁਤ ਡੇ ਬਾਏ ਡੇ ਜਿਹੜੀ ਗਰੋ ਕਰ ਰਹੀ ਹੈ। ਜਿੱਥੇ ਤੁਸੀਂ ਹੁਣ ਪਿਛਲੇ ਸਮੇਂ 'ਚ ਦੇਖ ਲਿਓ, 22 ਦਾ ਦੇਖ ਲਿਓ, ਹੁਣ ਅੱਜ ਦੀ ਗਾਹ ਸਥਿਤੀ 'ਚ ਦੇਖ ਲਿਓ, ਬਹੁਤ ਵੱਡੀ ਗਿਣਤੀ ਦੇ ਜਿਹੜੀਆਂ ਵਿਧਾਨ ਸਭਾ ਸੀਟਾਂ 'ਤੇ ਜਿਹੜੀ ਆ ਉਹ BJP ਨੇ ਲੀਡ ਕਰਨੀ ਆ ਔਰ ਸਭ ਤੋਂ ਵੱਧ ਜਿਹੜੀਆਂ ਸੀਟਸ ਆ ਉਹ ਪਾਰਲੀਮੈਂਟ ਦੇ ਵਿੱਚ ਉਹ BJP ਦੇ ਹਿੱਸੇ ਆਉਣੀਆਂ। ਤੁਸੀਂ 4 ਤਰੀਕ ਨੂੰ ਰਿਜ਼ਲਟ ਦੇਖ ਲਿਓ।
ਕਿਉਂਕਿ ਜੇਕਰ ਗੱਲ ਪਰਮਪਾਲ ਕੌਰ ਦੀ ਲੈ ਲਈ, IAS ਸੀਗੇ ਔਰ ਉਹਨਾਂ ਨੇ IAS ਤੋਂ ਅਸਤੀਫਾ ਦੇ ਕੇ ਹੁਣ BJP 'ਚ ਸ਼ਾਮਲ ਹੋਏ ਨੇ, ਕਿਤੇ ਨਾ ਕਿਤੇ ਕੋਈ ਚੀਜ਼ ਚੰਗੀ ਲੱਗੀ ਹੋਊਗੀ ਜਿਹੜੀ ਅਕਾਲੀ ਦਲ ਦੇ ਵਿੱਚ ਨਹੀਂ ਹੈ, ਤੁਹਾਨੂੰ ਵੀ ਨਾਲ ਲੈ ਕੇ ਆਂਦਾ ਇੱਧਰ। ਉਹ ਇਹੋ ਜਿਹੇ ਕੋਈ ਵਿਕਾਸ ਪੱਖੀ ਚੀਜ਼ਾਂ ਸੀ, ਕੋਈ ਪਾਲਿਸੀ ਸੀਗੀਆਂ ਜਾਂ ਕੋਈ ਹੋਰ ਗੱਲ ਰਹੀ ਹੈ, ਕੋਈ ਮਤਭੇਦ ਆਪਸੀ ਵਿਚਾਰਧਾਰਾ ਦੇ ਵਿੱਚ ਰਹੀ ਹੈ?
ਉਹਨਾਂ ਦਾ ਨਵਾਂ ਸੀਗਾ, ਕਿਉਂਕਿ ਪਹਿਲਾਂ ਤਾਂ ਕੋਈ ਪਾਰਟੀ ਨਾਲ ਹੈ ਹੀ ਨਹੀਂ ਸੀ, ਆਪਦਾ ਡਿਊਟੀ ਸੀਗੀ, ਆਪਦਾ ਅਧਿਕਾਰੀ ਸੀਗੇ, ਉੱਧਰ ਕੰਮ ਕਰ ਰਹੇ ਸੀ। ਕੰਮ ਕਰਨ ਦਾ ਉਹਨਾਂ ਨੂੰ ਸ਼ੌਕ ਆ ਵਧੀਆ, ਆਪਦਾ ਫੀਲਡ ਦੇ ਵਿੱਚ ਬਹੁਤ ਅੱਛੇ ਤਰੀਕੇ ਦੇ ਨਾਲ ਹਮੇਸ਼ਾ ਕੰਮ ਕੀਤਾ। ਹੁਣ ਸਾਰਾ ਸੋਚ ਵਿਚਾਰ ਕੇ ਕਿ ਕਿਸ ਪਾਸੇ, ਕਿਸ ਪਲੇਟਫਾਰਮ 'ਤੇ ਆਪਾਂ ਵਧੀਆ ਬੈਟਰ ਕੰਮ ਕਰ ਸਕਦੇ ਹਾਂ, ਕਿਹਦਾ ਆਲੇ ਪਾਸੇ ਜਿਹੜਾ ਭਵਿੱਖ ਜਿਹੜਾ ਜ਼ਿਆਦਾ ਠੀਕ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਟੇਟ ਦੇ ਇੰਟਰਸਟ ਦੇ ਵਿੱਚ, ਪਬਲਿਕ ਦੇ ਇੰਟਰਸਟ ਦੇ ਵਿੱਚ ਕਿੱਥੇ ਵਧੀਆ ਆਪਾਂ ਕਾਰਗੁਜ਼ਾਰੀ ਦਿਖਾ ਸਕਦੇ ਹਾਂ, ਤਾਂ ਇਹ ਸਾਰਾ ਕੁਝ ਸੋਚ ਕੇ ਫਿਰ ਇਹ ਫੈਸਲਾ ਕੀਤਾ।
ਕਿੰਨਾ ਕੁ ਚੈਲੰਜਿੰਗ ਰਹਿ ਸਕਦਾ? ਕਿਉਂਕਿ ਜੇਕਰ ਅਕਾਲੀ ਦਲ ਦੀ ਗੱਲ ਲੈ ਲਈਏ, ਅਕਾਲੀ ਦਲ ਦੇ ਨਾਲ ਵੀ ਲੰਮਾ ਅਰਸਾ ਤੁਹਾਡਾ ਸਾਥ ਰਿਹਾ ਹੈ, ਢਿੱਡ ਫਰੋਲਦੇ ਰਹੋ, ਉਹਨਾਂ ਨਾਲ ਵੀ ਆਪਸੀ ਜਿਹੜੇ ਵਿਚਾਰ ਸੀਗੇ ਸਾਂਝੇ ਸੀ, ਹੁਣ ਉਹਨਾਂ ਦੇ ਖਿਲਾਫ ਹੀ ਲੜਨਾ ਪੈ ਰਿਹਾ ਹੈ, ਤਾਂ ਕਿੰਨਾ ਕੁ ਚੈਲੰਜਸ ਰਹੇਗਾ ਇਹ ਸਾਰੀਆਂ ਚੀਜ਼ਾਂ?
ਦੇਖੋ, ਜਿਹੜਾ ਪੋਲੀਟੀਕਲ ਸਿਸਟਮ ਹੈ, ਇਹਦੇ ਚੈਲੰਜ ਤਾਂ ਹੁੰਦੇ ਹੀ ਆ ਹਮੇਸ਼ਾ, ਚਾਹੇ ਕੋਈ ਵੀ ਇਲੈਕਸ਼ਨ ਹੈ, ਚਾਹੇ ਕੋਈ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਹੈ, ਚਾਹੇ ਵਿਧਾਨ ਸਭਾ ਦੀ, ਚਾਹੇ ਪਾਰਲੀਮੈਂਟ ਦੀ ਹੈ। ਪਾਰਲੀਮੈਂਟ ਦੀ ਵੱਡੀ ਇਲੈਕਸ਼ਨ ਹੁੰਦੀ ਹੈ, ਪਰ ਜੇ ਤੁਹਾਡੇ ਨਾਲ ਸਪੋਰਟ ਹੈਗੀ ਹੈ ਪਬਲਿਕ ਦੀ, ਤੁਹਾਡੇ ਨਾਲ ਉਹ ਤੁਹਾਨੂੰ ਸਹਿਯੋਗ ਦਿੰਦੇ ਆ ਔਰ ਤੁਹਾਨੂੰ ਜਿਹੜਾ ਕੈਂਡੀਡੇਟ ਹੈ ਉਹ ਉਹਨਾਂ ਨੂੰ ਵਧੀਆ ਲੱਗਦਾ ਹੈ ਅਤੇ ਜਿਹੜੀਆਂ ਪਾਰਟੀ ਦੇ ਪਾਲਿਸੀਜ਼ ਵਧੀਆ ਲੱਗਦੀਆਂ, ਤਾਂ ਫਿਰ ਉਹਦੇ ਅੱਗੇ ਸਭ ਬਾਕੀ ਜਿਹੜਾ ਉਹ ਫਿੱਕਾ ਪੈ ਜਾਂਦਾ। ਉਹ ਜਿਹਨੂੰ ਕਾਮਯਾਬ ਕਰਨਾ ਹੁੰਦਾ, ਫਿਰ ਉਹ ਕਰ ਦਿੰਦੇ ਆ।
ਕਿਉਂਕਿ ਪਾਰਟੀ ਜਿਹੜੀਆਂ ਹੈਗੀਆਂ, ਜਿਹਦੇ ਵਿੱਚ ਅਕਾਲੀ ਦਲ ਦੀ ਗੱਲ ਲੈ ਲਈਏ, ਅਕਾਲੀ ਦਲ 'ਚੋਂ ਵੀ ਲੰਬੀ ਗਿਣਤੀ, ਜਿਹੜੀ ਵੱਡੀ ਗਿਣਤੀ 'ਚ ਅੱਜ ਵਰਕਰ BJP ਸ਼ਾਮਲ ਹੋਏ ਹੈ, ਉਹ ਵੀ ਗੱਲ ਜਾਤਾਂ ਪਾਤਾਂ ਦੀ ਕਰ ਰਹੇ ਸੀ ਵੀ ਜਾਤ ਪਾਤ ਜਿਹੜੀ ਹੈਗੀ ਖਾਸ ਤੌਰ 'ਤੇ ਦੇਖੀ ਜਾਂਦੀ ਹੈ ਅਕਾਲੀ ਦਲ 'ਚ। ਉੱਥੇ ਹੀ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਨੇ ਵੀ, ਕੈਬਨਿਟ ਮੰਤਰੀ ਨੇ ਬਿਆਨ ਦਿੱਤਾ ਸੀ BC ਨੂੰ ਲੈ ਕੇ, SC ਨੂੰ ਲੈ ਕੇ। ਤਾਂ ਹੁਣ ਕਿਵੇਂ ਦੇਖਦੇ ਹੋ ਇਹ ਸਾਰਾ ਵਤੀਰਾ ਜਿਹੜਾ ਹੈਗਾ, BJP ਦੇ ਵਿੱਚ ਕਿੱਦਾਂ ਦਾ ਮਾਹੌਲ ਹੈ?
ਦੇਖੋ, ਜਿਹੜੀ ਤੁਸੀਂ ਇਹ ਗੱਲਾਂ ਕੀਤੀਆਂ, ਮੈਂ ਸਮਝਦਾ ਵੀ ਉਹ ਨਹੀਂ ਚਾਹੀਦੀਆਂ ਕਿਸੇ ਵੀ ਪਾਰਟੀ ਦੇ ਵਿੱਚ। ਹਮੇਸ਼ਾ ਸਭ ਦਾ, ਸਾਰੇ ਵਰਗਾਂ ਦਾ ਹੀ ਸਤਿਕਾਰ ਹੋਣਾ ਚਾਹੀਦਾ ਔਰ ਜਿੱਥੇ ਹੁੰਦੀਆਂ ਫਿਰ ਉਹ ਜਿਹੜੀਆਂ ਪਾਰਟੀ ਹੈਗੀਆਂ ਉਹ ਗਿਰਾਵਟ ਵੱਲ ਚਲੇ ਜਾਂਦੀਆਂ। ਸੋ ਜਿੱਥੇ ਤੱਕ BJP ਦਾ ਸੰਬੰਧ ਆ, ਸਾਰੇ ਵਰਗਾਂ ਨੂੰ, ਸਭ ਧਰਮਾਂ ਨੂੰ, ਸਭ ਵਰਗ ਦੇ ਲੋਕਾਂ ਨੂੰ ਵਧੀਆ ਮਾਨ ਸਨਮਾਨ ਹੈ। ਜਿਹੋ ਜਿਹਾ ਕੋਈ ਇਨਸਾਨ ਜਿੱਥੇ ਕੋਈ ਕੰਮ ਉਹ ਕਰ ਸਕਦਾ, ਉਹਨੂੰ ਉਹੋ ਜਿਹੀ ਪੋਜੀਸ਼ਨ ਦਿੱਤੀ ਜਾਂਦੀ ਹੈ ਅਤੇ ਸਾਰਿਆਂ ਬਾਰੇ ਜਿਹੜਾ ਸੋਚਿਆ ਜਾਂਦਾ, ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਂਦਾ।
ਇਲੈਕਸ਼ਨ ਤੋਂ ਬਾਅਦ ਕੀ ਰੋਡ ਮੈਪ ਲੈ ਕੇ ਚੱਲੇ ਹੋ? ਕਿਹੜੇ ਕਿਹੜੇ ਕੰਮ ਜਿਹੜੇ ਨੇ ਪੈਂਡਿੰਗ ਪਏ ਨੇ, ਉਹ ਕਿਹੜੇ ਕੰਮ ਤੋਂ ਸ਼ੁਰੂਆਤ ਹੋਣੀ ਹੈ BJP ਦੇ ਵਿੱਚ ਜਦੋਂ ਜਿੱਤ ਹਾਸਲ ਹੋਊਗੀ?
ਪਹਿਲਾਂ ਵੀ ਸਾਡੇ ਜਿਹੜੇ ਬਠਿੰਡੇ ਦੇ ਵਿੱਚ ਬਹੁਤ ਜ਼ਿਆਦਾ ਡਿਵੈਲਪਮੈਂਟ ਜੇ BJP ਦੀ ਸਰਕਾਰ ਸੀ ਜਾਂ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਦੀ ਅਗਵਾਈ ਦੇ ਵਿੱਚ ਹੋਈ ਹੈ। ਜਿੰਨੇ ਕਾਰਜ ਉੱਥੇ, ਚਾਹੇ ਏਮਸ ਦੀ ਗੱਲ ਆ, ਉਹ ਬਹੁਤ ਵੱਡੀ ਸਹੂਲਤ ਹੈ ਸਾਨੂੰ, ਸਾਡੇ ਇਲਾਕਾ ਨਿਵਾਸੀਆਂ ਨੂੰ। ਸੈਂਟਰਲ ਯੂਨੀਵਰਸਿਟੀ ਹੈ, ਰਿਫਾਈਨਰੀ ਆ, ਹੋਰ ਵੀ ਕਿੰਨੇ ਇਸ ਤਰ੍ਹਾਂ ਦੇ ਪ੍ਰੋਜੈਕਟ ਹੈ। ਰੋਡ ਨੈਟਵਰਕ ਜਿੰਨੇ ਕਿੰਨੇ ਵਧੀਆ ਉਹ 4 ਲੇਨ, 6 ਲੇਨ ਉਹ ਬਣਾਏ ਨੇ, ਉਹਦੇ ਨਾਲ ਹੋਰ ਵੀ ਜਿਹੜੀਆਂ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਹੈ, ਰੁਜ਼ਗਾਰ ਵੀ ਮਿਲਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਇਸ ਤਰ੍ਹਾਂ ਦੀ ਸਭ ਤੋਂ ਵੱਧ ਤਾਂ ਡਿਵੈਲਪਮੈਂਟ ਦੀ ਜ਼ਰੂਰਤ ਹੈ, ਕਿਉਂਕਿ ਉਹਦੇ ਨਾਲ ਰੁਜ਼ਗਾਰ ਦੇ ਸਾਧਨ ਜਿਹੜੇ ਆ ਉਹ ਉਤਪੰਨ ਹੁੰਦੇ ਆ। ਉਹ ਘੱਟੋ ਘੱਟ ਮੈਕਸੀਮਮ ਜਿਹੜਾ ਉਹਦਾ ਟੀਚਾ ਰੱਖਾਂਗੇ ਕਿ ਜਿਹੜੀ ਨੌਜਵਾਨਾਂ ਦੇ ਵਿੱਚ ਬੇਚੈਨੀ ਹੈ ਉਹਨੂੰ ਅਸੀਂ ਦੂਰ ਕਰ ਸਕੀਏ। ਬਾਕੀ ਹੋਰ ਜਿਹੜੀਆਂ ਉੱਥੇ ਸਮੱਸਿਆਵਾਂ ਨੇ ਉਹਨਾਂ ਨੂੰ ਦੂਰ ਕਰਨ 'ਤੇ ਜਿਹੜਾ ਅਸੀਂ ਪੂਰੀ ਵਾਹ ਲਾਵਾਂਗੇ ਅਤੇ ਜਿਹੜੀ ਕੋਈ farmers ਦੀ ਡਿਵੈਲਪਮੈਂਟ ਵਾਸਤੇ ਆ ਉਹ ਵੀ ਅਸੀਂ ਗੱਲ ਕਰਨੀ, ਕਿਉਂਕਿ ਖੁਦ ਕਿਸਾਨ ਹੈ, ਜਿੰਨੀ ਕੋਈ ਹੋਰ ਵਧੀਆ ਕਰ ਸਕਦੇ ਆ, ਕੋਈ ਕ੍ਰੋਪ ਡਿਵਰਸੀਫਿਕੇਸ਼ਨ ਦੀ ਗੱਲ ਹੈ ਜਾਂ ਕੋਈ ਹੋਰ ਸਬਸਿਡੀਜ਼ ਦੀ ਗੱਲ ਹੈ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਐਗਰੀਕਲਚਰ ਦੇ ਨਾਲ ਰਿਲੇਟਡ ਆ, ਉਹ ਵੀ ਆਵਾਜ਼ ਬੁਲੰਦ ਕਰਾਂਗੇ ਤੇ ਉਹਦੇ ਲਈ ਵੀ ਅਸੀਂ ਹਮੇਸ਼ਾ ਵਚਨਬੱਧ ਹਾਂ ਤੇ ਪਾਰਟੀ ਵੀ ਵਚਨਬੱਧ ਹੈ ਪੂਰੀ ਤਰ੍ਹਾਂ ਮਦਦ ਕਰਨ ਵਾਸਤੇ।
ਫਾਦਰ ਸਾਹਿਬ ਨੂੰ ਕਦੋਂ ਲਿਆ ਰਹੇ ਹੋ BJP 'ਚ? ਕਿਉਂਕਿ ਉਹ ਕਹਿੰਦੇ ਸੀ ਵੀ ਮੇਰੇ ਨਾਲ ਮੇਰੀ ਗੱਲ ਕਰੋ ਔਰ ਮੇਰੇ ਬੱਚਿਆਂ ਨਾਲ ਉਹਨਾਂ ਦੀ ਗੱਲ ਕਰੋ, ਕਿਉਂਕਿ ਉਹਨਾਂ ਦਾ ਫੈਸਲਾ ਸੀ। ਹੁਣ ਤੁਸੀਂ ਕਦੋਂ ਲਿਆ ਰਹੇ
ਇਹ ਤਾਂ ਜਵਾਬ ਤੁਸੀਂ ਦੇ ਹੀ ਦਿੱਤਾ, ਫਿਰ ਇਹ ਤਾਂ ਹੁਣ ਉਹੀ ਦੱਸ ਸਕਦੇ ਨੇ, ਉਹ ਤੁਸੀਂ ਉਹ ਬੈਟਰ ਦੱਸ ਸਕਦੇ ਆ ਵੀ ਕੀ ਕਰਨਾ ਹੈ, ਕਿਵੇਂ ਹੈ, ਕੀ ਆਉਣ ਵਾਲਾ ਸਮਾਂ ਦੱਸੂਗਾ ਬਾਕੀ।
ਹੋ? ਹੋ ਸਕਦੇ ਆ, ਜਾਂ ਤੁਸੀਂ ਹਾਲੇ ਤੱਕ ਕੋਈ ਗੱਲ ਕੀਤੀ ਨਹੀਂ ਵੀ BJP ਦੀਆਂ ਪਾਲਿਸੀਜ਼ ਇੱਦਾਂ ਦੀਆਂ ਨੇ, ਮੈਂ ਵੀ ਅਕਾਲੀ ਦਲ ਛੱਡਿਆ, ਤੁਸੀਂ ਵੀ ਛੱਡ ਕੇ ਆ ਸਕਦੇ ਹੋ, ਤਾਂ ਤੁਹਾਨੂੰ ਹੈ ਨਾ ਇਸ ਤਰੀਕੇ ਦਾ ਕੁਛ।
ਮੈਂ ਤਾਂ ਜਿਹੜੇ ਅੱਜ ਬੰਦੇ, ਹੁਣ ਦੇਖੋ ਆਪਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਆਏ ਆ, ਤੇ ਮੈਂ ਤਾਂ ਇਹਨਾਂ ਨੂੰ ਵੀ ਨਹੀਂ ਸੀ ਕੁਛ ਕਿਹਾ, ਮਿਲੇ ਹੀ ਆ ਜਾ ਕੇ, ਜਾਂ ਪ੍ਰਧਾਨ ਜੀ ਮਿਲੇ ਆ, ਨਕਾਈ ਸਾਹਿਬ ਦੀ ਗੱਲ ਹੋਈ ਹੈ। ਤੇ ਇਹਨਾਂ ਨੂੰ ਦੇਖੋ, ਅੱਜ ਕੱਲ੍ਹ ਹਰ ਇਨਸਾਨ ਸਮਝਦਾਰ ਹੈ, ਕਿੰਨਾ ਸੋਸ਼ਲ ਮੀਡੀਆ ਦਾ ਯੁੱਗ ਹੈ, ਇਲੈਕਟ੍ਰੋਨਿਕ ਮੀਡੀਆ ਦਾ ਯੁੱਗ ਹੈ, ਸਭ ਦੇਖ ਰਿਹਾ ਹੈ ਦਾ ਰੋਜ਼ ਕੀ ਹੋ ਰਿਹਾ, ਕਿਵੇਂ ਹੋ ਰਿਹਾ। ਸੋ ਇਹਨਾਂ ਨੇ ਦੇਖਿਆ ਕਿ ਜਿਹੜੀ BJP ਬਹੁਤ ਅੱਛਾ ਜਿਹੜਾ ਪਰਫੋਰਮ ਕਰ ਰਹੀ ਹੈ, ਚੋਣ ਮਨੋਰਥ ਪੱਤਰ ਵੀ ਦੇਖਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਸਕੀਮ ਹੈ, ਬਹੁਤ ਲੋਕੀ ਪ੍ਰੇਜ਼ ਕਰਦੇ ਆ ਜਿਹੜੀਆਂ ਪਾਲਿਸੀਜ਼ ਹੈ, ਔਰ ਆਪਦੇ ਆਪ ਇਹ ਕਹਿੰਦੇ ਵੀ ਨਹੀਂ, ਅਸੀਂ ਜੁਆਇਨ ਕਰਨਾ ਤੇ ਵੀ ਸਾਨੂੰ ਜੁਆਇਨ ਕਰਾਓ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਖੁੱਲ੍ਹ ਕੇ ਜਿਹੜੀ ਆ ਮਦਦ ਕਰਨੀ ਹੈ, ਇੱਥੋਂ ਜਿਤਾ ਕੇ ਭੇਜਣਾ ਨਰਿੰਦਰ ਮੋਦੀ ਜੀ ਦੇ ਹੱਥ ਜਿਹੜੇ ਅਸੀਂ ਮਜ਼ਬੂਤ ਕਰਨੇ ਆ, ਸੈਂਟਰ ਦੇ ਵਿੱਚ ਜਿਹੜੀ ਹੈ ਸਰਕਾਰ ਬਣਾਉਣੀ ਹੈ BJP ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਟੇਟ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਬਣਾਉਣੀ ਹੈ।
ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ। ਸਾਬਕਾ ਜਿਹੜੇ ਮੰਤਰੀ ਸੀਗੇ ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਪੁੱਤਰ ਵੀ ਨੇ ਔਰ ਦੂਸਰੇ ਪਾਸੇ ਹੁਣ BJP 'ਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਰਕਰ ਅੱਜ ਸ਼ਾਮਲ ਕਰਵਾਏ ਨੇ, ਉਹ ਖਾਸ ਤੌਰ ਦੇ ਉੱਪਰ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਹੈ ਉਹ BJP ਦੀ ਹੀ ਬਣਾ ਕੇ ਛੱਡਾਂਗੇ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।